ਐ ਜੀਮ ਸਾਹਿਬ ਐ ਜੀਮ ਸਾਹਿਬ ਦੋ ਤਿੰਨ ਦਿਨਾਂ ਤੋਂ ਅਖਾੜਾ ਦੇ ਵਿੱਚ ਕੁਝ ਗਤੀਵਿਧੀਆਂ ਹੋ ਰਹੀਆਂ ਨੇ ਉਸ ਬਾਰੇ ਤੁਹਾਡਾ ਕੀ ਵਿਚਾਰ ਹੈ ਗਤੀਵਿਧੀਆਂ ਤਾਂ ਕਾਫੀ ਦਿਨਾਂ ਦੀਆਂ ਚੱਲ ਰਹੀਆਂ ਨੇ ਦੋ ਤਿੰਨ ਦਿਨ ਤੋਂ ਥੋੜਾ ਸਰਗਰਮੀ ਵਧੀ ਹੈ ਉੱਥੇ ਇੱਕ ਸੱਜਣ ਨੇ ਜਿਹੜੇ ਬਾਇਓ ਬਾਇਓ ਸੀਐਨਜੀ ਪਲਾਂਟ ਲਾਣਾ ਚਾਹੁੰਦੇ ਨੇ ਤੇ ਪਿੰਡ ਵਾਲਿਆਂ ਨੂੰ ਕੁਝ ਖਤਸ਼ੇ ਨੇ ਕਿ ਇਹ ਵਾਤਾਵਰਣ ਨਾਲ ਵਿਖਲਵਾੜ ਹੋ ਰਿਹਾ ਹੈ ਜਾਂ ਇਹ ਸਾਡਾ ਪਾਣੀ ਖਰਾਬ ਕਰਨਗੇ ਜਾਂ ਪ੍ਰਦੂਸ਼ਣ ਫਲਾਣਗੇ ਤੋ ਉਹਦੇ ਚ ਇਹ ਹੈ ਕਿ ਮੈਂ ਫੈਕਟਰੀ ਵਾਲਿਆਂ ਨੂੰ ਕਿਹਾ ਕਿ ਲੋਕਾਂ ਨਾਲ ਸਾਰਿਆਂ ਨਾਲ ਤਾਲਮੇਲ ਕਰਨ ਉਹਨਾਂ ਨੂੰ ਸਮਝਾਉਣ ਉਹਨਾਂ ਦੇ ਜਿੰਨੇ ਖਦਸ਼ੇ ਆ ਦੂਰ ਕਰਨ ਜੀ ਸਰਕਾਰੀ ਤੌਰ ਤੇ ਚੱਲੀ ਇਹ ਤਾਂ ਤੇ ਸੱਜਣ ਨੇ ਸਾਰੇ ਦੀ ਸਾਰੀਆਂ ਕਲੀਅਰੈਂਸਿਸ ਲਈਆਂ ਹੋਈਆਂ ਉਹ ਕੋਈ ਵੀ ਨਾਰਮ ਨੂੰ ਵਾਇਲਟ ਨਹੀਂ ਕਰ ਰਿਹਾ ਤੋ ਉਹ ਇੱਕ ਲੀਗਲ ਤਰੀਕੇ ਨਾਲ ਇੱਕ ਕੰਮ ਕਰਨਾ ਚਾਹੁੰਦਾ ਬਟ ਪਿੰਡ ਵਾਲਿਆਂ ਦੇ ਜਿਹੜੇ ਖਦਸ਼ੇ ਆ ਉਹਨਾਂ ਨੂੰ ਮੈਂ ਸਮਝਾ ਰਿਹਾ ਦੋਨੋਂ ਧਿਰਾਂ ਨੂੰ ਕਿ ਇੱਕ ਦੂਜੇ ਨਾਲ ਬਹਿ ਜਾਣ ਬਹਿ ਕੇ ਆਪਣੇ ਤਾਲਮੇਲ ਨਾਲ ਇਹਨੂੰ ਹੱਲ ਕਰ ਲੈ ਇਦੂ ਲਾਵਾ ਕੱਲ ਥੋੜਾ ਜਿਹਾ ਮੈਂ ਸੁਣਨ ਚਾਇਆ ਸੀਗਾ ਜੀ ਇਹਨਾਂ ਨੇ ਨਾਰੇ ਵਗੈਰਾ ਕੱਲ ਜਾਂ ਪਰਸ ਨੂੰ ਲਾਏ ਨੇ ਕਿ ਆਪਾਂ ਵੋਟਾਂ ਦਾ ਬਹਿਸ਼ਕਾਰ ਕਰਾਂਗੇ ਜੋ ਕਿ ਥੋੜਾ ਮੰਦ ਭੱਗ ਗਈ ਥੋੜਾ ਕੀ ਕਾਫੀ ਮੰਦ ਭੱਗ ਗਿਆ ਆਪਣਾ ਹੱਕ ਇਸ ਤਰ੍ਹਾਂ ਆਪ ਹੀ ਜੇ ਅਸੀਂ ਛੱਡ ਦਾਂਗੇ ਤੇ ਫਿਰ ਤਾਂ ਕੋਈ ਚੰਗੀ ਚੀਜ਼ ਨਹੀਂ ਹੈਗੀ ਹੱਕ ਦਾ ਇਸਤੇਮਾਲ ਤਾਂ ਸਾਨੂੰ ਕਰਨਾ ਚਾਹੀਦਾ ਕੋਈ ਤੁਹਾਨੂੰ ਫੋਰਸ ਤਾਂ ਕਰ ਨਹੀਂ ਸਕਦਾ ਇਹ ਜਮਹੂਰੀਅਤ ਹੈ ਬਟ ਹੱਕ ਦਾ ਇਸਤੇਮਾਲ ਮੈਂ ਬੇਨਤੀ ਕਰਦਾ ਹਾਂ ਇਸ ਮਾਧਿਅਮ ਨਾਲ ਕਿ ਮੈਂ ਉਹਨਾਂ ਨੂੰ ਇਲਤੀਜਾ ਕਰਦਾ ਕਿ ਆਪਣੇ ਹੱਕ ਦਾ ਇਸਤੇਮਾਲ ਜਰੂਰ ਕਰ ਜਿਹੜਾ ਉਹਨਾਂ ਦਾ ਉਹਨਾਂ ਨੂੰ ਕੈਂਡੀਡੇਟ ਲੱਗਦਾ ਇਸ ਖੇਤੇ ਦਾ ਵਿਕਾਸ ਕਰ ਸਕਦਾ ਉਹਨੂੰ ਜਾ ਕੇ ਜ਼ੋਰ ਸ਼ੋਰ ਨਾਲ ਵੋਟ ਪਾ ਨਾ ਰਦਰ ਅਖਾੜੇ ਵਾਲੇ ਮੈਂ ਚਾਹਨਾ ਕਿ 100% ਵੋਟ ਕਰਕੇ ਦਿਖਾਣ ਕਿ ਉਹਨਾਂ ਦੀ ਏਕਾ ਕਿੰਨਾ ਹੈ ਇਹ ਮੇਰੀ ਬੇਨਤੀ ਹੈ ਇੱਕ ਚੀਜ਼ ਹੋਰ ਧਿਆਨ ਚਾਹੀਆ ਕਿ ਕੁਝ ਵਿਅਕਤੀਆਂ ਵੱਲੋਂ ਜਿਹੜੇ ਫੈਕਟਰੀ ਮਾਲਕ ਨੇ ਉਹਨਾਂ ਦੇ ਘਰ ਦੇ ਸਾਹਮਣੇ ਕੁਝ ਮਜਾਰਾ ਕੀਤਾ ਗਿਆ ਤੇ ਉਹਨਾਂ ਦੇ ਘਰ ਦੇ ਕੁਝ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਧਮਕੀ ਵਿਰਾਤ ਦਿੱਤੀ ਗਈ ਹੈ ਕਿ ਡਿਊਟੀ ਤੇ ਨਹੀਂ ਜਾਂ ਦਿੱਤਾ ਜਾਏਗਾ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਹਾਂ ਇਹ ਥੋੜਾ ਮੇਰੇ ਵੀ ਦਿਲ ਨੂੰ ਬਹੁਤ ਬੁਰਾ ਲੱਗਿਆ ਮੈਨੂੰ ਅੱਜ ਪਤਾ ਲੱਗਿਆ ਕਿ ਉਹਨਾਂ ਦੇ ਘਰ ਦੇ ਬਾਹਰ ਕਾਫੀ ਕੱਲ ਰਾਤ ਜਾਂ ਕੱਲ ਸ਼ਾਮ ਨੂੰ ਕਾਫੀ ਲੋਕਾਂ ਨੇ ਇਕੱਠੇ ਹੋ ਕੇ ਹਾਏ ਹਾਏ ਦੇ ਨਾਰੇ ਦਿੱਤੇ ਆ ਬੰਦਾ ਤੁਹਾਡੇ ਪਿੰਡ ਦਾ ਹੀ ਹੈ ਜੀ ਥੋੜਾ ਆਪਾਂ ਸੋਚੀਏ ਉਸ ਘਰ ਦੇ ਵਿੱਚ ਉਹਦੇ ਮਾਪਿਓ ਵੀ ਹੋ ਸਕਦੇ ਆ ਬੱਚੇ ਵੀ ਹੋ ਸਕਦੇ ਆ ਤੁਹਾਪਾ ਜੇ ਇੱਕ ਇੱਕ ਸਜਣ ਕੋਈ ਪਲਾਂਟ ਲਾਣਾ ਚਾਹੁੰਦਾ ਉਹ ਚੋਂ ਨਾਲ ਦੇ ਘਰਦਿਆਂ ਦਾ ਤਾਂ ਕੋਈ ਕਸੂਰ ਨਹੀਂ ਇਹ ਤੋਂ ਇਲਾਵਾ ਵੈਸੇ ਉਹਨਾਂ ਦੇ ਆਈ ਥਿੰਕ ਜਿਹੜੇ ਮਿਸਿਸ ਨੇ ਉਹਨਾਂ ਦੇ ਜਿਹੜੇ ਵਾਈਫ ਨੇ ਉਹ ਸਰਕਾਰੀ ਮੁਲਾਜ਼ਮ ਨੇ ਜੀ ਸਰਕਾਰੀ ਟੀਚਰ ਨੇ ਉਹ ਉਸੇ ਸਕੂਲ 'ਚ ਪੜ੍ਹਾਉਂਦੇ ਨੇ ਤੋਂ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਨੂੰ ਆਪਾ ਸਕੂਲ ਜਾਣ ਨਹੀਂ ਦਿਵਾਗੇ ਤੁਸੀਂ ਬੂਥ ਉਥੇ ਜਦੋਂ ਤੁਸੀਂ ਲਗਾਓਗੇ VOTING ਲਈ ਤੁਹਾਨੂੰ ਅਸੀਂ ਉੱਚ ਵੀ ਤੰਗ ਕਰਾਂਗੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਕਹੀਆਂ ਜਾ ਰਹੀਆਂ ਨੇ ਕਈ ਪਾਸੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਇਹ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਸ਼ੌਕ ਲੱਗਾ ਕਿ ਆਪਣੀ ਤਾਂ ਜਿਹੜੀ ਸੰਸਕ੍ਰਿਤੀ ਸੀਗੀ ਉਹ ਤਾਂ ਸਾਨੂੰ ਇਹ ਸਿਖਾਉਂਦੀ ਹੈ ਜਿਹੜੀ ਸਾਡਾ ਪਛੋਕੜ ਹੈ ਕਿ ਅਸੀਂ ਧੀਆਂ ਭੈਣਾਂ ਨੂੰ ਸਾਂਝਾ ਮੰਨਦੇ ਹਾਂ ਪਰ ਜੇ ਆਪਾਂ ਧੀਆਂ ਭੈਣਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਦੇ ਆਂ ਤੇ ਇਹ ਤਾਂ ਕੋਈ ਚੰਗੀ ਚੀਜ਼ ਨਹੀਂ ਹੈਗੀ ਇਹ ਸਾਨੂੰ ਆਪਣੇ ਗਿਰੇ ਬਾਣ ਚ ਇੱਕ ਵਾਰ ਝਾਤ ਜ਼ਰੂਰ ਮਾਰਨੀ ਪਵੇਗੀ ਜਦੋਂ ਇਹ ਚੀਜ਼ ਮੈਨੂੰ ਐਸੇ ਪਤਾ ਲੱਗੀ ਹੈ ਨਾ ਮੈਨੂੰ ਇੱਕ ਪੁਰਾਣੀ ਦੇਖੋ ਸਿੱਖ ਹਿਸਟਰੀ ਚ ਇਹ ਚੀਜ਼ ਯਾਦ ਆਈ ਹੈ ਕਿ ਹਾ ਦੇ ਨਾਰੇ ਵਾਲੀ ਗੱਲ ਹੈ ਕਿ ਸ਼ੇਰ ਮੁਹੰਮਦ ਖਾਨ ਸੀਗੇ ਜੀ ਮੈਂ ਗਲਤ ਨਹੀਂ ਹਾਂ ਮਲੇਰਕੋਟਲੇ ਦੇ ਨਵਾਬ ਸੀਗੇ ਜਦੋਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਨ ਦਾ ਫੈਸਲਾ ਹੋਇਆ ਜਾਂ ਉਹਨਾਂ ਨੂੰ ਸ਼ਹੀਦ ਕਰਨ ਦਾ ਫੈਸਲਾ ਹੋਇਆ ਤਾਂ ਉਹੀ ਇੱਕ ਸੱਜਣ ਸੀ ਜਿਨ੍ਹਾਂ ਨੇ ਅਕਲ ਦਿੱਤੀ ਸੀਗੀ ਮੁਗਲ ਬਾਦਸ਼ਾਹ ਨੂੰ ਕਿ ਵੀ ਭਾਈ ਵੀ ਪਿਓ ਜਿੰਦ ਤੇ ਪਿਓ ਨਾਲ ਕੋਈ ਤੁਹਾਡੀ ਹੈਗੀ ਹੈ ਰੰਜਿਸ਼ ਤੇ ਉਹਦੀ ਸਜ਼ਾ ਬੱਚਿਆਂ ਨੂੰ ਨਾ ਦਿਓ ਕਰਦਿਆਂ ਨੂੰ ਨਹੀਂ ਦੇਣੀ ਹੁੰਦੀ ਜਿਹੜਾ ਬੰਦਾ ਤੁਹਾਨੂੰ ਗੁਨਾਹਗਾਰ ਲੱਗਦਾ ਹੈ ਤੁਹਾਡੇ ਹਿਸਾਬ ਨਾਲ ਤੁਸੀਂ ਉਹਦੇ ਨਾਲ ਤੱਕ ਤਰਕ-ਵਿਤਰਕ ਕਰੋ ਉਹਦੇ ਨਾਲ ਤਾਂ ਕੋਈ ਤੁਸੀਂ ਆਪਸ ਵਿੱਚ ਆੜਾ ਲਾਓ ਬੱਚਿਆਂ ਦੀ ਕੀ ਗਲਤੀ ਹੈ ਤੋ ਆਪਾਂ ਵੀ ਬੁਨਾਈ ਹੋ ਗਏ ਆ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਆਪਾਂ ਹੁਣ ਛੱਡ ਗਏ ਆ ਸ਼ੇਰ ਮੁਹੰਮਦ ਖਾਨ ਸਾਨੂੰ ਪ੍ਰਮਾਤਮਾ ਕਰੇ ਇਹਨਾਂ ਦੇ ਪਿੰਡ ਚ ਵੀ ਤਿੰਨ ਚਾਰ ਪੈਦਾ ਹੋ ਜਾਣ ਫਿਲਹਾਲ ਤਾਂ ਇਹ ਲੱਗਦਾ ਕਿ ਜਿਵੇਂ ਵਜ਼ੀਰ ਖਾਨ ਦੀ ਲੈਗਸੀ ਆਪਾਂ ਅੱਗੇ ਲਿਜਾ ਰਹੇ ਆ ਕਿ ਜਿੰਨੇ ਬਿਨਾਂ ਸੋਚੇ ਸਮਝੇ ਬੱਚਿਆਂ ਨੂੰ ਸ਼ਹੀਦ ਕਰਤਾ ਤੋ ਆਪਾਂ ਜੀ ਆਪਣਾ ਆਪਣੀ ਹਿਸਟਰੀ ਨੂੰ ਵੀ ਆਪਾਂ ਛੱਡ ਗਏ ਆ। ਤੋਂ ਮੈਨੂੰ ਤਾਂ ਬੜਾ ਸ਼ਰਮ ਆਂਦੀ ਏ ਸੁਣਦਿਆਂ ਹੋਇਆਂ ਵੀ ਕਿ ਆਪਾਂ ਪਿੰਡਾਂ ਦੇ ਅੱਜਕੱਲ ਇਹੋ ਜਿਹੇ ਕੰਮਾਂ 'ਚ ਆਪਾਂ ਉਲਝ ਗਏ ਆ। ਤੋਂ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਏ ਜੀ ਮੇਰੀ ਦਿਲੋਂ ਬੇਨਤੀ ਏ। ਕਿਸੇ ਧੀ ਭੈਣ ਦੀ ਇੱਜ਼ਤ ਨਾਲ ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਉਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਨਾ ਕਰੋ ਜੀ। ਉਹ ਇੱਕ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ। ਇਹ ਚੀਜ਼ਾਂ ਜੇ ਬਾਹਰ ਕਿਤੇ ਚਲੇ ਜਾਣ ਤੇ ਬੜੀਆਂ ਸ਼ਰਮਨਾਕ ਹੈ ਲੋਕ ਕੀ ਕਹਿਣਗੇ ਕਿ ਆਪਾਂ ਹੁਣ ਪੰਜਾਬੀ ਕਿਹੋ ਜਿੇ ਕੰਮਾਂ ਚ ਉਲਝ ਗਏ। ਤੋਂ ਬੇਨਤੀ ਹੈ ਦੂਜੀ ਇਹ ਹੈ ਕਿ ਵੱਧ ਚੜ ਕੇ ਵੋਟ ਕਰੋ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦਾ ਅਸੀਂ ਪਹਿਲਾਂ ਹੀ ਬਹੁਤ ਪਿਛੜਦੇ ਜਾ ਰਹੇ ਹਾਂ। ਆਪਾਂ ਆਪਣੇ ਖੇਤੇ ਦੇ ਵਿਕਾਸ ਲਈ ਜਿਹੜੇ ਬੰਦੇ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੱਧ ਚੜ ਕੇ ਵੋਟ ਕਰਕੇ ਆਓ ਇਹ ਮੇਰੀ ਬਹੁਤ ਦਿਲੋਂ ਤੁਹਾਨੂੰ ਇੱਕ ਇਲਤਜਾ। ਇਹ ਮੇਰੀ ਬਿਲਕੁਲ ਪਲੀਜ਼ ਹੈ ਮੇਰੀ ਇਲਤਜਾ ਤੁਸੀਂ ਮੰਨੋ ਜੀ। ਬਹੁਤ ਬਹੁਤ ਧੰਨਵਾਦ ਜੀ ਬਾਕੀ ਜਿਹੜੇ ਜਿਹੜੇ ਭੈਣ ਜੀਆਂ ਨਾਲ ਇਹ ਹੋਇਆ ਤੋਂ ਅਸੀਂ ਉਹਨਾਂ ਨੂੰ ਹੌਸਲਾ ਤਾਂ ਦੇਤਾ ਵੀ ਪਿੰਡ ਵਾਲੇ ਜੇ ਇਹੋ ਜਿਹਾ ਤੁਹਾਨੂੰ ਕਹਿ ਵੀ ਰਹੇ ਨੇ ਪਰ ਇਹੋ ਜੀ ਕੋਈ ਚੀਜ਼ ਅਸੀਂ ਨਹੀਂ ਹੋਣ ਦਾਂਗੇ ਤੇ ਨਾ ਹੀ ਪਿੰਡ ਵਾਲੇ ਕਰਨਗੇ ਕਈ ਵਾਰ ਕਈ ਸੁਣੀ ਗੱਲ ਹੋ ਜਾਂਦੀ ਹੁੰਦੀ ਹੈ ਬਟ ਮੈਂ ਵਿਸ਼ਵਾਸ ਉਹਨਾਂ ਨੂੰ ਤੁਹਾਡੇ ਵੱਲੋਂ ਦਵਾਤਾ ਪਿੰਡ ਵਾਲਿਆਂ ਵੱਲੋਂ ਜੇ ਕੋਈ ਪਿੰਡ ਵਾਲਾ ਮੇਰੀ ਸੁਣ ਰਿਹਾ ਤਾਂ ਮੇਰੇ ਇਸ ਜਿਹੜਾ ਮੈਂ ਵਿਸ਼ਵਾਸ ਦਵਾਇਆ ਉਹਦਾ ਵਿਸ਼ਵਾਸ ਘਾਤ ਨਾ ਕਰੀਓ ਬਹੁਤ ਧੰਨਵਾਦ